ਪਰ ਪਤਾ ਨਹੀਂ ਕੀ ਕਾਰਨ ਹੈ ਕਿ ਜੇ ਜਵਾਹਰ ਨਗਰ ਦੀਆਂ ਵੋਟਾਂ ਲੈ ਕੇ ਸਾਡੇ ਐਮਐਲਏ, ਸਰਪੰਚ ਜਾਂ ਹੋਰ ਜਿੰਨੇ ਵੀ ਇਲੈਕਸ਼ਨ ਹੁੰਦੇ ਆ, ਉਹ ਬਲਾਕ ਸੰਮਤੀ ਆ, ਭਾਵੇਂ ਵਿਧਾਨ ਸਭਾ ਦੇ ਆ, ਭਾਵੇਂ ਪੰਚਾਇਤੀ ਆ, ਪਰ ਜਵਾਹਰ ਨਗਰ ਦਾ ਤੇ ਜਿਹੜਾ ਇਹ ਪੁਲ ਦੇ ਨਾਲ ਐਡਾ ਚਾਲਾ ਬਣਿਆ ਹੋਇਆ, ਹਰ ਟਾਈਮ ਇੱਥੇ ਦੁਰਘਟਨਾ ਕੋਈ ਨਾ ਕੋਈ ਆਏ ਦਿਨ ਹੁੰਦੀ ਰਹਿੰਦੀ ਹੈ। ਪਰ ਇਹਦੇ ਤੇ ਕਿਸੇ ਵੀ ਸਰਕਾਰ ਨੇ, ਕਿਸੇ ਐਮਐਲਏ ਨੇ, ਭਾਵੇਂ ਉਹ ਹਲਕਾ ਮੌੜ ਹੋਵੇ ਤੇ ਭਾਵੇਂ ਰਾਮਪੁਰਾ ਹਲਕੇ ਦੇ ਐਮਐਲਏ ਸਾਹਿਬ ਹੋਣ, ਕਿਸੇ ਨੇ ਧਿਆਨ ਨਹੀਂ ਦਿੱਤਾ। ਹਾਲਾਂਕਿ ਜਾਣੂ ਭਲੀ ਭਾਂਤੀ ਹੈ, ਇਹ ਤਿੰਨ ਸਾਲ ਤੋਂ ਇਸੇ ਤਰ੍ਹਾਂ ਦਾ ਇਸੇ ਤਰ੍ਹਾਂ ਹੀ ਹੈ। ਅਸੀਂ ਬਹੁਤ ਵਾਰੀ ਸਰਕਾਰਾਂ ਨੂੰ ਇਹ ਅਲਟੀਮੇਟ ਵੀ ਦੇ ਚੁੱਕੇ ਹਾਂ, ਮੰਗ ਪੱਤਰ ਵੀ ਦੇ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਵੀ ਦੇ ਚੁੱਕੇ ਐਮਐਲ ਮੰਗ ਪੱਤਰ, ਪਰ ਨਹੀਂ ਕੋਈ ਹੱਲ ਨਹੀਂ ਹੋਇਆ। ਤੇ ਉੱਤੇ ਟੋਲ ਦਾ ਮੁੱਦਾ ਵੀ ਚੱਕਿਆ ਜਾਂਦਾ, ਪਰ ਹਕੀਕਤ ਦੇ ਵਿੱਚ ਮੰਡੀ ਦੇ ਵਸਨੀਕ ਇਕੱਠੇ ਨਹੀਂ ਹੋਏ, ਉਹ ਟੋਲ ਤੇ ਜਾ ਕੇ ਕੋਈ ਸੰਘਰਸ਼ ਨਹੀਂ ਕਦੇ ਕੀਤਾ। ਇਸ ਕਰਕੇ ਸਾਰੇ ਪਿੰਡਾਂ ਨੂੰ ਟੋਲ ਫਰੀ ਆ ਤੇ ਰਾਮਪੁਰਾ ਮੰਡੀ ਨੂੰ ਟੋਲ ਲੱਗਦਾ। ਜਿਹੜੀ ਕਮੇਟੀ ਬਣਾਈ ਜਾਊਗੀ, ਉਹ ਬਹੁਤ ਜਲਦ ਇਹ ਟੋਲ ਦਾ ਮੁੱਦਾ ਵੀ ਚੱਕੂਗੀ। ਸਤਿਕਾਰਯੋਗ ਆ ਜਿਨ੍ਹਾਂ ਨੇ ਅੱਜ ਇਹ ਮੀਟਿੰਗ ਰੱਖੀ ਆ ਤੇ ਜਵਾਹਰ ਨਗਰ ਦੇ ਵਾਸੀ ਜਿਹੜੇ, ਜਿਨ੍ਹਾਂ ਨੂੰ ਜ਼ਿਆਦਾ ਦਿੱਕਤ ਆਉਂਦੀ ਆ, ਕਿਉਂਕਿ ਇਹ ਗੰਦੇ ਪਾਣੀ ਦੇ ਕਰਕੇ ਮੱਛਰ ਮੱਖੀਆਂ ਤੇ ਬਹੁਤ ਬਹੁਤ ਬਿਮਾਰੀਆਂ ਪੈਦਾ ਹੁੰਦੀਆਂ। ਜਿਹੜੇ ਬੰਦੇ ਨੂੰ ਇਸ ਰਸਤੇ ਦਾ ਨਹੀਂ ਪਤਾ ਵੀ ਉਹ ਇੰਨਾ ਕੁ ਡੂੰਘਾ, ਉਹ ਕੱਲਾ ਕਹਿ ਇੱਧਰ ਦੀ ਲੰਘਦਾ, ਦੂਜਾ ਤਾਂ ਲੰਘਦਾ ਹੀ ਨਹੀਂ, ਉਹਨੂੰ ਪਤਾ ਵੀ ਲੰਘੇ ਨਹੀਂ ਜਾਣਾਗਾ। ਤੇ ਉਹ ਜਿਹੜਾ ਲੁੱਟਾਂ ਖੋਹ ਕਰਨ ਵਾਲੇ, ਹੁਣ ਨਸ਼ੇ ਦਾ ਜਿਹੜਾ ਦੌਰ ਆ ਤੇ ਸਾਡਾ ਰਾਮਪੁਰਾ ਉਹਦੇ ਚ ਪਹਿਲੇ ਨੰਬਰ ਤੇ ਹੈ। ਇਹ ਸਾਰਾ ਲੁੱਟ ਖੋਹ ਜਿਹੜੀ ਉਹ ਚਿੱਟੇ ਵਾਲੇ ਕਰਦੇ ਆ। ਇਹ ਸਮੱਸਿਆ ਦਾ ਹੱਲ ਕਰਨ ਵਾਸਤੇ ਮੈਂ ਕਹਿੰਦਾ ਵੀ ਜਿਹੜੇ ਸਾਡੇ ਮੰਡੀ ਦੇ ਐਮਸੀ ਬਣੇ ਆ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਆ, ਪਰ ਜਿਹੜਾ ਨੁਮਾਇੰਦਾ ਹੈਗਾ ਉਹ ਲੋਕਾਂ ਦਾ ਨੁਮਾਇੰਦਾ, ਲੋਕਾਂ ਦੀਆਂ ਵੋਟਾਂ ਲੈ ਕੇ, ਉਹ ਭਾਵੇਂ ਐਮਸੀ ਆ, ਭਾਵੇਂ ਸਰਪੰਚ ਆ, ਭਾਵੇਂ ਐਮਐਲਏ ਆ, ਉਹ ਲੋਕਾਂ ਦੀਆਂ ਵੋਟਾਂ ਦੇ ਨਾਲ ਐਮਐਲਏ ਬਣਿਆ। ਹੁਣ ਜੇ ਮੌੜ ਹਲਕੇ ਵਾਲੇ ਐਮਐਲਏ ਦੀ ਗੱਲ ਕਰੀਏ ਤਾਂ ਜੋ ਉਹ ਕਹਿ ਦਿੰਦੇ ਜਵਾਹਰ ਨਗਰ ਆ ਜਿਹੜਾ, ਉਹ ਰਾਮਪੁਰੇ ਹਲਕੇ ਚ ਆਉਂਦਾ, ਤੇ ਰਾਮਪੁਰੇ ਵਾਲੇ ਕਹਿ ਦਿੰਦੇ ਆ ਜੀ ਜਵਾਹਰ ਨਗਰ ਮੌੜ ਹਲਕੇ ਚ ਆਉਂਦਾ, ਤੇ ਜਵਾਹਰ ਨਗਰ ਦਾ ਪਤਾ ਨਹੀਂ ਕੀ ਇਹੋ ਜਿਹਾ ਮਤਰੇਈ ਮਾਂ ਵਰਗਾ ਸਲੂਕ ਹੈ ਵੀ ਇਹਨੂੰ ਕੋਈ ਵੀ ਅਪਣਾਉਣ ਨੂੰ ਤਿਆਰ ਨਹੀਂ, ਪਰ ਜਵਾਹਰ ਨਗਰ ਦੀਆਂ ਵੋਟਾਂ ਲੈਣ ਵਾਸਤੇ ਹਰੇਕ ਹੀ ਉਧਰ ਨੂੰ ਆ ਕੇ ਬੜੀਆਂ ਮਿੱਠੀਆਂ ਮਿੱਠੀਆਂ ਗੋਲੀਆਂ ਦਿੰਦਾ ਤੇ ਬੜੇ ਲੰਬੇ ਲੰਬੇ ਵਾਅਦੇ ਕਰਕੇ, ਜਿਵੇਂ ਇੱਥੇ ਪਹਿਲਾਂ ਹੋਇਆ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਵੀ ਇਹ ਕਿਸੇ ਵੀ ਰਾਜਨੀਤੀ ਜਾਂ ਕਿਸੇ ਜਥੇਬੰਦੀ ਦੇ ਅਹੁਦੇਦਾਰਾਂ ਦਾ ਕੋਈ ਇਹ ਪਰਸਨਲ ਮੈਟਰ ਨਹੀਂ। ਜਿਹੜਾ ਜਵਾਹਰ ਨਗਰ ਦਾ ਪੁਲ ਦੇ ਨਾਲ ਪਾਣੀ ਖੜਦਾ, ਸਾਰੀ ਦੁਨੀਆ ਦਾ ਜਿੱਥੋਂ ਦੀ ਇਹ ਸੜਕ ਦੇ ਉੱਤੋਂ ਦੀ ਲੰਘਣਾ, ਇੱਥੇ ਸਕੂਲ ਵੀ ਪੈਂਦੇ ਆ, ਕੋਲਡ ਸਟੋਰ ਵੀ ਪੈਂਦੇ ਆ, ਲੇਬਰ ਵੀ ਲੰਘਦੀ ਆ, ਗੱਡੀਆਂ ਵੀ ਲੰਘਦੀਆਂ ਤੇ ਸਕੂਲ ਵੈਨਾਂ ਵੀ ਲੰਘਦੀਆਂ। ਇੱਕ ਇੱਥੋਂ ਬੱਚਾ ਪਾਣੀ 'ਚ ਡਿੱਗ ਗਿਆ ਸੀ, ਉਹ ਤਾਂ ਇੱਕ ਜਿਉਂਦੇ ਵਸਦੇ ਰਹਿਣ ਜਿਹੜੇ ਦੁਕਾਨਦਾਰ ਆ, ਜਿਹੜੇ ਭੱਜ ਕੇ ਚੱਕ ਲੈਂਦੇ ਆ, ਤੇ ਜੇ ਇਹ ਵੀ ਇਸੇ ਤਰ੍ਹਾਂ ਕਰਨ ਲੱਗ ਜਾਣ ਤਾਂ ਫਿਰ ਤਾਂ ਸਰੇ ਹੀ ਪਿਆ, ਕਿਉਂਕਿ ਜਿਹੜਾ ਡਿੱਗ ਜਾਂਦਾ ਉਹ ਆਪਦੇ ਆਪ ਨੂੰ ਸੰਭਾਲ ਤਾਂ ਸਕਦਾ ਨਹੀਂਗਾ।